ਚੀਫ ਜਸਟਿਸ ਆਫ ਇੰਡੀਆ ਕਹਿੰਦੇ ਆ ਸ਼੍ਰੀ BR Gavai, ਉਹਨਾਂ ਦੇ ਉੱਤੇ ਇਸ ਵਕੀਲ ਨੇ, ਜਿਹਦੀ ਆਪਣੀ ਉਮਰ 71 ਸਾਲ ਹੈ ਇਹਨੇ ਜੁੱਤੀ ਸੁੱਟੀ, ਜੁੱਤੀ ਸੁੱਟੀ ਨਹੀਂ, ਸੁੱਟਣ ਦਾ ਯਤਨ ਕੀਤਾ।
ਜੀ,
ਹਾਦਸੇ ਜਿਨ੍ਹਾਂ ਦੇ ਲਈ ਅਵਾਰਾ ਡੰਗਰ ਜ਼ਿੰਮੇਵਾਰ ਬਣਦੇ ਨੇ ਔਰ ਸਾਡੀਆਂ ਸਰਕਾਰਾਂ, ਰਾਜਸੀ ਲੋਕ ਮੂਕ ਦਰਸ਼ਕ ਬਣ ਕੇ ਬੈਠੇ ਰਹਿੰਦੇ ਨੇ। ਸਸਕਾਰ ਵਾਲੇ ਦਿਨ 150 ਤੋਂ ਵੱਧ ਲੋਕਾਂ ਦੇ ਮੋਬਾਈਲ ਕੱਢ ਲਏ, ਲੋਕਾਂ ਦੇ ਪਰਸ ਸਾਫ਼ ਕਰਤੇ।
ਜੀ ਜੀ ਜੀ
ਕਿੱਥੇ ਆ ਉਹਨਾਂ ਦਾ ਖੁਫੀਆ ਤੰਤਰ?
ਜੀ।
ਕੋਈ ਦੋ ਬੰਦੇ ਵੀ ਨਾ ਤੁਸੀਂ ਗ੍ਰਿਫਤਾਰ ਕਰ ਸਕੇ।
ਬੋਡੀ ਬਿਲਡਰ ਜਿਹੜੇ ਵਰਿੰਦਰ ਘੁੰਮਣ ਨੇ, ਉਹਨਾਂ ਦੀ ਅਚਨਚੇਤ ਇੱਕ ਮੌਤ ਹੋਈ ਹੈ ਤੇ ਮੌਤ ਦੇ ਕਾਰਨ ਜਿਹੜੀ ਉਹਨਾਂ ਦੀ ਮੌਤ ਹੈ, ਇਹ ਕਾਫੀ ਜ਼ਿਆਦਾ ਘੇਰੇ ਦੇ ਚਰਚਾ ਬਣੀ ਹੋਈ ਹੈ।
ਚੋਣ ਕਮਿਸ਼ਨ ਨੇ ਬਿਹਾਰ ਦੇ ਨਾਲ ਹੀ ਕਰਵਾ ਦਿੱਤੀਆਂ ਨੇ। 11 ਨਵੰਬਰ ਨੂੰ ਵੋਟਾਂ ਪੈਣੀਆਂ ਨੇ, 14 ਨਵੰਬਰ ਨੂੰ ਗਿਣਤੀ ਹੋਣੀ ਹੈ ਤੇ ਫਿਰ ਅਕਾਲੀ ਦਲ ਨੂੰ ਦੂਹਰੀ ਮਾਰ ਪਏਗੀ। ਇੱਕ ਭਾਰਤੀ ਜਨਤਾ ਪਾਰਟੀ ਵੀ ਹਰਜੀਤ ਸੰਧੂ ਦੇ ਰੂਪ ਦੇ ਵਿੱਚ ਉਹਨਾਂ ਦੇ ਉਮੀਦਵਾਰ ਲਏਗੀ।
ਪ੍ਰਿਯੰਕਾ ਗਾਂਧੀ ਤੇ ਬਿਆਨ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀ ਸਿਆਸੀ ਚਰਚਾ ਦੁਬਾਰਾ ਤੋਂ ਸ਼ੁਰੂ ਹੋ ਗਈ ਹੈ। ਆਖਿਰਕਾਰ ਇਹ ਬਿਆਨ ਹੈ ਕੀ?
ਨਮੀ ਵਾਲੇ ਝੋਨੇ ਦੀ ਖਰੀਦ ਕਰਦੀਆਂ ਨੇ, ਕੱਲ੍ਹ ਉਹਨਾਂ ਨੇ ਉਹਦੇ ਵੱਟੇ ਚੌਲ ਵੀ ਦੇਣੇ ਨੇ ਤੇ ਜਿਹੜੀ ਸ਼ਾਰਟੇਜ ਹੋਏਗੀ ਉਹਦਾ ਜ਼ਿੰਮੇਵਾਰ ਕੌਣ ਹੋਏਗਾ?
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਤੋੜ। ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਣ ਲੈ ਕੇ ਪਿਛਲੇ ਹਫਤੇ ਭਰ ਦੀਆਂ ਕੁਝ ਖਾਸ ਖਬਰਾਂ ਤੇ ਇਹਨਾਂ ਖਬਰਾਂ ਤੇ ਵਧੇਰੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ, ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ, ਬੀਤੇ ਦਿਨੀ ਇੱਕ ਵਕੀਲ ਦੇ ਵੱਲੋਂ ਹੈ ਜਿਹੜਾ ਚੀਫ ਜਸਟਿਸ ਦੇ ਉੱਤੇ ਹਮਲਾ ਕੀਤਾ ਗਿਆ ਸੀਗਾ, ਜੁੱਤੀ ਸੁੱਟੀ ਗਈ ਸੀ ਤੇ ਉਹਨਾਂ ਤੇ ਜੁੱਤੀ ਮਾਰੀ ਗਈ ਸੀਗੀ। ਇਸ ਨੂੰ ਲੈ ਕੇ ਮਾਹੌਲ ਕਾਫੀ ਜ਼ਿਆਦਾ ਜਿਹੜਾ ਗਰਮਾ ਗਿਆ ਤੇ ਰੋਸ ਪ੍ਰਦਰਸ਼ਨ ਵੀ ਕੀਤੇ ਗਏ।
ਭਾਰਤ ਦੀ ਸੁਪਰੀਮ ਕੋਰਟ ਦੇ ਮੁੱਖ ਜੱਜ, ਜਿਨ੍ਹਾਂ ਨੂੰ ਆਪਾਂ CJI, chief justice of India ਕਹਿੰਦੇ ਆ, ਸ਼੍ਰੀ BR Gavai, ਉਹਨਾਂ ਦੇ ਉੱਤੇ ਇਸ ਵਕੀਲ ਨੇ, ਜਿਹਦੀ ਆਪਣੀ ਉਮਰ 71 ਸਾਲ ਹੈ
ਜੀ,
ਇਹਨੇ ਜੁੱਤੀ ਸੁੱਟੀ, ਜੁੱਤੀ ਸੁੱਟੀ ਨਹੀਂ, ਸੁੱਟਣ ਦਾ ਯਤਨ ਕੀਤਾ, ਲੇਕਿਨ ਅਦਾਲਤ ਦੇ ਵਿੱਚ ਜਿਹੜੀ ਚੀਫ ਜਸਟਿਸ ਸਾਹਿਬ ਦੀ ਅਦਾਲਤ ਹੁੰਦੀ ਹੈ ਨਾ, ਉਹ ਇੱਕ ਨੰਬਰ ਹੁੰਦੀ ਹੈ
ਜੀ।
ਇਹਦੇ ਵਿੱਚ ਜਿਹੜਾ ਉੱਥੇ ਸਟਾਫ ਸੀ, ਸੁਰੱਖਿਆ ਬਲ ਸੀ ਤੇ ਅਦਾਲਤ ਦਾ ਸਟਾਫ, ਇਹਨਾਂ ਸਾਰਿਆਂ ਨੇ ਮਿਲ ਕੇ ਇਹ ਘਟਨਾਕ੍ਰਮ ਪੈਦਾ ਨਹੀਂ ਹੋਣ ਦਿੱਤਾ। ਕੋਮਲ, ਉਸ ਤੋਂ ਪਹਿਲਾਂ ਹੀ ਮਸਲਾ ਹੱਲ ਕਰ ਲਿਆ।
ਜੀ ਬਿਲਕੁਲ।
ਉਹਨੂੰ ਕਾਬੂ ਕਰ ਲਿਆ। ਪਰ ਉਹ ਬਾਅਦ ਦੇ ਵਿੱਚ ਕਹਿਣ ਲੱਗਿਆ ਕਿ ਮੈਂ ਸਨਾਤਨ ਧਰਮ, ਜਿਹੜਾ ਬੰਦਾ 71 ਸਾਲ ਦੀ ਉਮਰ ਹੈ
ਜੀ ਜੀ
ਤੇ ਉਹ ਅਜੇ ਵੀ ਧਰਮਾਂ ਦੇ ਵਿੱਚ ਹੀ ਉਲਝਿਆ ਵਾ। ਤੁਸੀਂ ਅਦਾਲਤਾਂ ਦੇ ਵਿੱਚ ਜਾ ਕੇ, ਆਮ ਤੌਰ ਤੇ ਆਪਾਂ ਅਦਾਲਤ ਨੂੰ ਇਨਸਾਫ ਦਾ ਮੰਦਰ ਕਹਿੰਦੇ ਹਾਂ
ਬਿਲਕੁਲ,
ਕਿ ਅਦਾਲਤਾਂ ਵਿੱਚ ਇਨਸਾਫ ਹੁੰਦਾ। ਜੇ ਇਨਸਾਫ ਨਾ ਹੋਵੇ, ਅਨਿਆਂ ਬਣ ਜਾਂਦਾ। ਇਹ ਘਟਨਾਕ੍ਰਮ ਨੂੰ ਲੈ ਕੇ ਭਾਵੇਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ ਵੀ ਗੱਲ ਕੀਤੀ ਚੀਫ ਜਸਟਿਸ ਆਫ ਇੰਡੀਆ ਦੇ ਨਾਲ, ਪਰ ਜਿੰਨੀਆਂ ਵਿਰੋਧੀ ਧਿਰਾਂ ਨੇ ਹੋਰ, ਇੱਕ ਪੂਰੇ ਦੇਸ਼ ਦੇ ਵਿੱਚ ਅਜੀਬ ਕਿਸਮ ਦਾ ਮਾਹੌਲ ਬਣ ਗਿਆ। ਕਿਆ ਹੋ ਕੀ ਰਿਹਾ ਲਗਾਤਾਰਤਾ ਦੇ ਵਿੱਚ? ਇਸ ਮਾਮਲੇ ਨੂੰ ਲੈ ਕੇ ਸਾਰੇ ਬੜੇ ਚਿੰਤਤ ਨੇ ਕਿ ਭਾਰਤ ਜਿਹਦਾ ਸੰਵਿਧਾਨ, ਉਹਦੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਮਹੱਤਤਾ ਹੈ, ਤੇ ਉਹ ਜਾ ਕਿੱਧਰ ਨੂੰ ਰਿਹਾ ਹੈ? ਜੀ।
ਜੀ ਬਿਲਕੁਲ। ਢਿੱਲੋਂ ਸਾਹਿਬ, ਉਧਰ ਗੱਲ ਕੀਤੀ ਜਾਵੇ ਰਾਜਵੀਰ ਜਵੰਦਾ ਦੀ, ਜਿਨ੍ਹਾਂ ਦੀ ਹਾਲ ਹੀ ਦੇ ਵਿੱਚ ਮੌਤ ਹੋਈ ਹੈ, ਉਹਨਾਂ ਨੂੰ ਲੈ ਕੇ ਜਿਹੜਾ ਪੂਰਾ ਪੰਜਾਬ ਹੈ, ਪੂਰਾ ਦੇਸ਼ ਹੈ, ਕਾਫੀ ਸੋਗ ਦੇ ਵਿੱਚ ਹੈ ਤੇ ਪੰਜਾਬੀ ਇੰਡਸਟਰੀ ਨੂੰ ਵੀ ਕਾਫੀ ਜ਼ਿਆਦਾ ਜਿਹੜਾ ਸਦਮਾ ਲੱਗਿਆ ਹੈ।
ਰਾਜਵੀਰ ਜਵੰਦਾ ਸਾਡਾ ਇੱਕ ਹੋਣਹਾਰ ਗਾਇਕ ਸੀ।
ਜੀ।
ਰਾਜਵੀਰ ਜਵੰਦਾ ਸਮੇਂ ਤੋਂ ਪਹਿਲਾਂ ਆਪਣੀ ਮੰਜ਼ਿਲ ਵੱਲ ਬਹੁਤ ਤੇਜ਼ੀ ਨਾਲ ਵਧਿਆ। ਹਰਮਨ ਪਿਆਰਾ ਵੀ ਸੀ।
ਬਿਲਕੁਲ।
ਗਾਇਕੀ ਵੀ ਸਾਫ ਸੁਥਰੀ ਸੀ, ਨੌਜਵਾਨ ਸੀ, 35 ਸਾਲਾਂ ਦੀ ਉਮਰ, ਕੱਦ ਕਾਠ ਵੀ ਲੰਬਾ, ਚਿਹਰੇ ਤੇ ਸੁਹੱਪਨ, ਤੇ ਉਹਦਾ ਜਿਹੜਾ ਸਰੀਰ ਬੜਾ ਗੁੰਦਮਾ ਸਰੀਰ, ਤੇ ਉਹ ਪੰਜਾਬੀ ਪਹਿਰਾਵੇ ਦੇ ਵਿੱਚ ਜੱਚਦਾ ਵੀ ਬਹੁਤ ਸੀ।
ਉਹਨੇ ਬਹੁਤ ਸਾਰੇ ਹਿੱਟ ਗੀਤ ਗਾਏ, ਲੋਕਾਂ 'ਚ ਹਰਮਨ ਪਿਆਰਾ ਸੀ। ਪਰ ਜਿਹੜਾ ਗੀਤ ਉਹਨੇ ਅੰਦੋਲਨ ਕਿਸਾਨੀ ਜਿਹੜਾ ਦਿੱਲੀ ਦੀ ਬਾਰੂਆਂ ਤੇ ਲੜਿਆ ਗਿਆ, ਉਹਦੇ ਵਿੱਚ ਜਾ ਕੇ ਕਿਹਾ ਸੀ, ਉਹ ਗੀਤ ਗਾਇਆ ਸੀ ਕਿ ਦਿੱਲੀਏ ਅਸੀਂ ਇਨਸਾਫ ਲੈਣ ਆਏ ਹਾਂ, ਲੈ ਕੇ ਰਹਾਂਗੇ। ਉਹ ਬੜਾ ਚਰਚਿਤ ਗੀਤ ਬਣਿਆ ਤੇ ਬਹੁਤ ਸਾਰੇ ਨਾਲ ਦੇ ਕਲਾਕਾਰ, ਆਮ ਤੌਰ ਤੇ ਜੇ ਬੰਦਾ ਥੋੜ੍ਹਾ ਜਿਹਾ ਅੱਗੇ ਨੂੰ ਤੁਰ ਪਏ ਤਾਂ ਨਿਊਟਨ ਦਾ ਤੀਜਾ ਸਿਧਾਂਤ, ਭਾਵ ਜਿਹੜੇ ਵੇਗ ਨਾਲ ਤੁਸੀਂ ਅੱਗੇ ਨੂੰ ਜਾਂਦੇ ਹੋ, ਲੋਕ ਤੁਹਾਨੂੰ ਰੁਕਾਵਟਾਂ 'ਚ ਵੀ ਲੈ ਕੇ ਆਉਂਦੇ ਨੇ।
ਜੀ।
ਉਹ ਚੰਗਾ ਗਿਆ ਤਾਂ ਪੁਲਿਸ ਦੇ ਵਿੱਚ ਭਰਤੀ ਹੋਣ ਸੀ, ਹੋ ਵੀ ਗਿਆ, ਪਰ ਉਹਦੀ ਰੁਚੀ ਜਿਹੜੀ ਸੀ ਉਹ ਇਸ ਪਾਸੇ ਸੀ। ਸਾਡੇ ਉਹ ਹਾਦਸੇ ਜਿਨ੍ਹਾਂ ਦੇ ਲਈ ਅਵਾਰਾ ਡੰਗਰ ਜ਼ਿੰਮੇਵਾਰ ਬਣਦੇ ਨੇ, ਔਰ ਸਾਡੀਆਂ ਸਰਕਾਰਾਂ, ਰਾਜਸੀ ਲੋਕ ਮੂਕ ਦਰਸ਼ਕ ਬਣ ਕੇ ਬੈਠੇ ਰਹਿੰਦੇ ਨੇ। ਸਿਆਸਤਾਂ ਤਾਂ ਅਸੀਂ ਬਹੁਤ ਕਰਦੇ ਹਾਂ, ਅਵਾਰਾ ਡੰਗਰਾਂ ਤੇ ਵੀ ਕਰਦੇ ਹਾਂ, ਔਰ ਸਰਕਾਰਾਂ ਨੇ, ਰਾਜਾਂ ਦੀਆਂ ਸਰਕਾਰਾਂ ਨੇ ਇੱਕ ਗਾਵਾਂ ਦੇ ਉੱਤੇ ਸੈਸ ਵੀ ਲਾਇਆ, ਕਰੋੜਾਂ ਰੁਪਈਆ ਉਹ ਇਕੱਠਾ ਹੁੰਦਾ ਹੈ।
ਬਿਲਕੁਲ,
ਉਹਨਾਂ ਦੀ ਭਲਾਈ ਵਾਸਤੇ ਤੁਸੀਂ ਕੀ ਕੀਤਾ ਹੈ? ਉਹਨਾਂ ਦੀ ਸਾਂਭ ਸੰਭਾਲ ਵਾਸਤੇ ਤੁਸੀਂ ਕੀ ਕੀਤਾ ਹੈ? ਜਿਹੜੀਆਂ ਜਥੇਬੰਦੀਆਂ, ਖਾਸ ਕਰ ਧਰਮ ਨਾਲ ਸੰਬੰਧਿਤ ਜਥੇਬੰਦੀਆਂ ਇਹਨਾਂ ਦੀ ਗੱਲ ਕਰਦੀਆਂ, ਉਹ ਇਸ ਗੱਲ ਦੀ ਗੱਲ ਕਿਉਂ ਨਹੀਂ ਕਰਦੀਆਂ ਕਿ ਬਹੁਤ ਸਾਰੇ ਲੋਕ ਸਾਡੀਆਂ ਗਾਵਾਂ ਨੂੰ ਸਵੇਰੇ ਫੜ ਲੈਂਦੇ ਆ, ਚੋਇਆ, ਡੰਡਾ ਮਾਰਿਆ, ਛੱਡਤਾ, ਸ਼ਾਮ ਨੂੰ ਫੇਰ ਫੜ ਲੈਂਦੇ ਆ। ਇਹ ਮਿਸਯੂਜ ਨਹੀਂ ਹੋ ਰਿਹਾ? ਔਰ ਕੋਈ ਨਾ ਕੋਈ, ਭਾਵੇਂ ਗਾਵਾਂ ਨੇ, ਅਸੀਂ ਪਵਿੱਤਰ ਜਾਨਵਰ ਮੰਨਦੇ ਹਾਂ, ਉਹਨਾਂ ਨੂੰ ਸਤਿਕਾਰ ਵੀ ਕਰਦੇ ਹਾਂ, ਸਾਡੇ ਵਾਸਤੇ ਸਤਿਕਾਰਯੋਗ ਨੇ। ਉਹਨਾਂ ਦੇ ਨਾਲ ਢੱਠੇ ਪਿਤਾ ਜੀ, ਉਹ ਵੀ ਤਾਂ ਕਾਫੀ ਦੰਦ ਲਾਉਂਦੇ ਫਿਰਦੇ ਆ। ਇਹਦੇ ਤੇ ਕੋਈ ਨਾ ਕੋਈ ਠੋਸ ਕਦਮ ਹੋਣਾ ਚਾਹੀਦਾ। ਬਹੁਤ ਸਾਰੀਆਂ ਕੀਮਤੀ ਜਾਨਾਂ ਇਹਨਾਂ ਅਵਾਰਾ ਡੰਗਰਾਂ ਕਰਕੇ ਹੁੰਦੀਆਂ ਨੇ। ਅਸੀਂ ਬੜੇ ਛੋਟੇ ਪੜ੍ਹਦੇ ਹੁੰਦੇ ਸੀ, ਮੈਨੂੰ ਯਾਦ ਹੈ ਮੇਰੇ ਪਿੰਡ ਦੇ ਵਿੱਚ ਸਾਡੇ ਨਾਲ ਪੜ੍ਹਦੇ ਇੱਕ ਭਰਾ ਦੀ ਮਾਤਾ ਨੂੰ ਇੱਕ ਗਾਂ ਨੇ ਸਿੰਗ ਮਾਰ ਮਾਰ ਕੇ ਮਾਰਤਾ ਸੀ।
ਬੜਾ ਮਾੜਾ, ਇਹਦਾ ਕੋਈ ਨਾ ਕੋਈ ਠੋਸ ਹੱਲ ਹੋਣਾ ਚਾਹੀਦਾ, ਕੋਈ ਵਿਧੀ ਵਿਧਾਨ ਵੀ ਬਣਨਾ ਚਾਹੀਦਾ ਕਿ ਜਿਹੜੇ ਬੰਦੇ ਇਹਨਾਂ ਨੂੰ ਵਰਤ ਕੇ ਸੜਕਾਂ ਤੇ ਦੰਦ ਲਾਉਂਦੇ ਛੱਡ ਦਿੰਦੇ ਆ, ਕਾਰਵਾਈ ਹੋਵੇ ਉਹਨਾਂ ਤੇ, ਉਹਨਾਂ ਤੇ ਕੇਸ ਦਰਜ ਹੋਵੇ, ਸਹੀ ਸਥਾਨ ਤੇ ਭੇਜਿਆ ਜਾਵੇ, ਸਿਆਸਤਾਂ ਨਹੀਂ। ਸੋ ਰਾਜਵੀਰ ਦੀ ਸੰਸਕਾਰ ਦੇ ਉੱਤੇ ਇੱਕ ਖਬਰ ਹੋਰ ਮਾੜੀ ਆਈ ਹੈ
ਜੀ,
ਜਿਹੜੀ ਨੂੰ ਬਹੁਤ ਅਫਸੋਸਨਾਕ ਕਿਹਾ ਜਾ ਸਕਦਾ ਹੈ। ਕੋਮਲ, ਸੰਸਕਾਰ ਵਾਲੇ ਦਿਨ 150 ਤੋਂ ਵੱਧ ਲੋਕਾਂ ਦੇ ਮੋਬਾਈਲ ਕੱਢ ਲਏ,
ਜੀ ਜੀ ਜੀ,
ਲੋਕਾਂ ਦੇ ਪਰਸ ਸਾਫ਼ ਕਰਤੇ। ਇਹ ਜਿਹੜੇ ਭੱਦਰ ਪੁਰਸ਼ ਇਸ ਕਿਸਮ ਦੇ ਨੇ, ਇਹ ਉਡੀਕਦੇ ਨੇ। ਲੋਕ ਤਾਂ ਅੱਖਾਂ 'ਚ ਹੰਝੂ ਦੇ ਹੱਥ ਰੱਖ ਰੱਖ ਕੇ ਰੋ ਰਹੇ ਸਨ, ਤੇ ਇਹਨਾਂ ਮਾਮਲਿਆਂ ਦੇ ਵਿੱਚ ਕਿੱਥੇ ਗਿਆ ਪੁਲਿਸ ਤੰਤਰ, ਕਿੱਥੇ ਆ ਉਹਨਾਂ ਦਾ ਖੁਫੀਆ ਤੰਤਰ?
ਜੀ,
ਕੋਈ ਦੋ ਬੰਦੇ ਵੀ ਨਾ ਤੁਸੀਂ ਗ੍ਰਿਫਤਾਰ ਕਰ ਸਕੇ।
ਬਿਲਕੁਲ।
ਔਰ ਇਲਾਕੇ ਦੇ SHO ਨੂੰ ਪਤਾ ਹੁੰਦਾ ਕਿ ਇਹਦਾ ਕਰੈਕਟਰ ਕੀ ਹੈ। ਇਹ ਵੀ ਇੱਕ ਸ਼ਰਮਨਾਕ ਜਿਹੜਾ ਵਰਤਾਰਾ ਹੋਇਆ, ਬਹੁਤ ਮਾੜਾ, ਮਨੁੱਖਤਾ ਲਈ ਮਾੜਾ ਹੈ, ਸਮਾਜ ਲਈ ਮਾੜਾ ਹੈ।
ਢਿੱਲੋਂ ਸਾਹਿਬ, ਉੱਧਰ ਦੂਸਰੇ ਪਾਸੇ ਗੱਲ ਕੀਤੀ ਜਾਵੇ, ਬੋਡੀ ਬਿਲਡਰ ਜਿਹੜੇ ਵਰਿੰਦਰ ਘੁੰਮਣ ਨੇ, ਉਹਨਾਂ ਦੀ ਅਚਨਚੇਤ ਇੱਕ ਮੌਤ ਹੋਈ ਹੈ ਤੇ ਮੌਤ ਦੇ ਕਾਰਨ ਹੈ ਜਿਹੜੀ ਉਹਨਾਂ ਦੀ ਮੌਤ ਹੈ, ਇਹ ਕਾਫੀ ਜ਼ਿਆਦਾ ਘੇਰੇ ਦੇ ਚਰਚਾ ਬਣੀ ਹੋਈ ਹੈ।
ਵਰਿੰਦਰ ਘੁੰਮਣ ਵੀ ਇੱਕ ਰਿਸ਼ਟ ਪੁਸ਼ਟ ਇਨਸਾਨ, ਮਾਮੂਲੀ ਜਿਹਾ ਬਿਮਾਰ ਹੋਇਆ। ਇੱਕ ਨਾ ਸਾਡੇ ਹੋਰ ਵੀ ਕੋਮਲ ਬਹੁਤ ਵੱਡੀ ਗੱਲ ਹੈ
ਜੀ,
ਜਿਹੜਾ ਬੰਦਾ ਇੱਕ ਪਾਸੇ ਵੱਲ ਨੂੰ ਤੁਰਦਾ ਨਾ, ਤਾਂ ਸਾਰੀ ਦੁਨੀਆ ਹੀ ਉਧਰ ਤੁਰ ਪੈਂਦੀ ਹੈ। ਸਾਡੇ ਪੁਰਾਣੇ ਬਜ਼ੁਰਗਾਂ ਨੂੰ ਕਦੇ ਦੇਖਿਓ, ਉਹ ਪਿੰਡਾਂ ਦੇ ਵਿੱਚ ਗੋਲਾ ਸਿੱਟਦੇ, ਘੁਲਦੇ, ਕਬੱਡੀ ਖੇਡਦੇ ਤੇ ਸਾਈਕਲਿੰਗ ਬਹੁਤ ਕਰਦੇ, ਤੇ ਕਿਲੋਮੀਟਰ ਨੂੰ ਤਾਂ ਸਮਝਦੇ ਕੱਖ ਨਹੀਂ ਸੀ ਵੀ ਚਾਹ ਫੜਾਉਣੀ ਹੈ, ਲੈ ਮੈਨੂੰ ਫੜਾਓ, ਮੈਂ ਤੁਰ ਕੇ ਫੜਾਇਆ ਹੁੰਦਾ। ਚੀਜ਼ਾਂ ਬਦਲ ਗਈਆਂ, ਅਸੀਂ ਮਸ਼ੀਨੀ ਯੁੱਗ ਦੇ ਵਿੱਚ ਕਨਵਰਟ ਹੋ ਗਏ। ਮੈਨੂੰ ਯਾਦ ਹੈ ਅਸੀਂ ਇੱਥੇ ਇੱਕ ਐਨਵਾਇਰਮੈਂਟ ਪਾਰਕ ਰਨ ਕਰ ਰਹੇ ਹਾਂ, ਭਾਵੇਂ ਸਾਡੇ ਕੋਲੇ ਵੀ ਜਿੰਮ ਹੈ, ਪਰ ਬਹੁ ਗਿਣਤੀ ਲੋਕ ਲਗਭਗ 4 ਕਿਲੋਮੀਟਰ ਸਾਡਾ ਸਟ੍ਰੈਚ ਹੈ, ਦੋ ਇੱਕ ਪਾਸੇ, ਦੋ ਇੱਕ ਪਾਸੇ, ਇੱਕ ਗੇੜਾ 4 ਕਿਲੋਮੀਟਰ ਚ ਪੈਂਦਾ। ਤੇ ਜੇ ਬੰਦਾ ਅਬਲੋਵਾਲ ਦੀ ਪੁਲੀ ਤੱਕ ਗੇੜਾ ਦੇ ਆਵੇ ਤਾਂ 6 ਕਿਲੋਮੀਟਰ ਬਣ ਜਾਂਦਾ ਤੁਰ ਕੇ। ਇੱਕ ਵਾਰ ਸਾਡੇ ਮਸ਼ਹੂਰ ਡਾਕਟਰ, ਦਿਲ ਦੇ ਰੋਗਾਂ ਦੇ ਮਾਹਰ ਡਾਕਟਰ ਸੁਧੀਰ ਵਰਮਾ ਆਏ। ਉਹਨਾਂ ਨੇ ਆ ਜਿਹੜੇ ਜਿੰਮ ਨੇ ਉੱਥੇ ਅੰਦਰਲੇ ਪਾਸੇ ਏਅਰ ਕੰਡੀਸ਼ਨ, ਆਕਸੀਜਨ ਦੀ ਕਮੀ, ਉਹਨਾਂ ਨੇ ਇਹ ਗੱਲ ਕਹੀ। ਮੈਂ ਉਹਨਾਂ ਦਿਨਾਂ ਦੇ ਵਿੱਚ ਉਸ ਪਾਰਕ ਦਾ ਮੁੱਖ ਸੇਵਾਦਾਰ ਸੀ। ਕਹਿੰਦੇ, ਢਿੱਲੋਂ ਸਾਹਿਬ, ਜਿਹੜਾ ਤੁਸੀਂ ਆਹ ਕੀਤਾ ਹੈ, ਆਹ ਬੰਦੇ ਸੈਰ ਕਰਦੇ ਨੇ ਔਰ ਕੁਦਰਤ ਨੇ ਬਹੁਤ ਕੁਝ ਦਿੱਤਾ, ਵਿਚਾਲ ਦੀ ਰਜਵਾਹਾ ਜਾਂਦਾ ਪਾਣੀ ਹੈ ਤੇ ਜੰਗਲਾਤ ਵਿਭਾਗ ਦੇ ਦਰਖਤ, ਖੱਬੇ ਦਰਖਤ ਨੇ, ਸੱਜੇ ਦਰਖਤ ਨੇ, ਦਰਖਤ ਵੀ ਬਹੁਤ ਲੰਬੇ ਚੌੜੇ ਝੁੰਡ, ਤੇ ਅਸਲ ਆਕਸੀਜਨ ਤਾਂ ਕਹਿੰਦੇ ਤੁਹਾਡੇ ਕੋਲੇ ਇੱਥੇ
ਜੀ,
ਅੰਦਰਲੇ ਪਾਸੇ ਆਕਸੀਜਨ ਨਹੀਂ ਹੁੰਦੀ। ਜੇ ਕੋਈ ਬਜ਼ੁਰਗ ਜਿਹਨੂੰ ਥੋੜਾ ਬਹੁਤਾ ਵੀ ਸਾਹ ਦੀ ਪ੍ਰੋਬਲਮ ਹੈ, ਉਹ ਇੱਥੇ ਆ ਕੇ ਬੈਠ ਹੀ ਜਾਵੇ ਨਾ, ਅੰਮ੍ਰਿਤ ਆ ਉਹਦੇ ਵਾਸਤੇ। ਸੋ ਅਸੀਂ ਇਹ ਚੀਜ਼ਾਂ ਨੂੰ ਤਬਦੀਲ ਕੀਤਾ। ਕਹਿੰਦੇ ਆ, ਚਰਚਾ ਕਿ ਉਹਦਾ ਛੋਟਾ ਜਿਹਾ ਆਪਰੇਸ਼ਨ ਹੋਇਆ ਸੀ, ਪਰ ਇਹ ਸਾਰੇ ਦੇ ਸਾਰੇ ਤਾਂ ਇੱਕ ਬਹਾਨੇ ਨੇ। ਜਦੋਂ ਆਪਾਂ ਇਸ ਦੁਨੀਆ ਤੋਂ ਰੁਖਸਤ ਹੋਣਾ ਹੈ, ਸਾਡਾ ਢੰਗ, ਸਾਡਾ ਸਮਾਂ, ਸਾਡੀ ਥਾਂ, ਸਾਰਾ ਕੁਝ ਨਿਰਧਾਰਤ ਹੈ। ਸੋ ਵਰਿੰਦਰ ਘੁੰਮਣ ਦਾ ਵੀ ਬੇਵਕਤ ਤੌਰ ਤੇ ਚਲੇ ਜਾਣਾ ਬਹੁਤ ਦੁਖਦਾਈ ਮੰਨਿਆ ਜਾ ਰਿਹਾ।
ਜੀ ਬਿਲਕੁਲ। ਢਿੱਲੋਂ ਸਾਹਿਬ, ਉਧਰ ਗੱਲ ਕੀਤੀ ਜਾਵੇ ਜ਼ਿਮਨੀ ਚੋਣਾਂ ਨੂੰ ਲੈ ਕੇ ਜੋ ਤਰਨਤਾਰਨ ਦੇ ਵਿੱਚ ਹੋਣ ਵਾਲੀਆਂ ਨੇ, ਉਹਨਾਂ ਨੂੰ ਲੈ ਕੇ ਕਾਫੀ ਜ਼ਿਆਦਾ ਮਾਹੌਲ ਭਖਿਆ ਹੋਇਆ ਹੈ। ਹਰ ਇੱਕ ਸਿਆਸੀ ਪਾਰਟੀ ਦੇ ਵੱਲੋਂ ਆਪਣੇ ਜਿਹੜੇ ਉਮੀਦਵਾਰ ਨੇ ਉਹ ਐਲਾਨ ਦਿੱਤੇ ਗਏ ਨੇ ਤੇ ਚੋਣ ਕਮਿਸ਼ਨ ਦੇ ਵੱਲੋਂ ਵੀ ਚੋਣਾਂ ਦੀ ਡੇਟ ਜਿਹੜੀ ਐਲਾਨੀ ਜਾ ਚੁੱਕੀ ਹੈ।
ਚੋਣ ਕਮਿਸ਼ਨ ਨੇ ਬਿਹਾਰ ਦੇ ਨਾਲ ਹੀ ਕਰਵਾ ਦਿੱਤੀਆਂ ਨੇ। 11 ਨਵੰਬਰ ਨੂੰ ਵੋਟਾਂ ਪੈਣੀਆਂ ਨੇ, 14 ਨਵੰਬਰ ਨੂੰ ਗਿਣਤੀ ਹੋਣੀ ਹੈ। ਇਸ ਵੇਲੇ ਇਸ ਜ਼ਿਮਨੀ ਚੋਣ, ਕਿਉਂਕਿ ਮਿਸਟਰ ਸੋਹਲ ਦੀ ਮੌਤ ਤੋਂ ਬਾਅਦ ਇਹ ਸੀਟ ਖਾਲੀ ਹੋ ਗਈ ਸੀ, ਉੱਥੇ ਹਾਕਮ ਪਾਰਟੀ ਜਿਹੜੀ ਰਵਾਇਤੀ ਤੌਰ ਦੇ ਉੱਤੇ ਉਹਨਾਂ ਦੇ ਆਪਣੇ ਭਮੱਕੜ ਦਾ ਪਤਾ ਨਹੀਂ ਕਿੱਧਰ ਨੂੰ ਗਏ
ਜੀ,
ਉਹ ਜਦੋਂ ਵੀ ਜਾਂਦੇ ਨੇ ਦੂਜੀ ਪਾਰਟੀ ਚੋਂ ਬੰਦਾ ਲੱਭ ਕੇ ਲਿਆਉਂਦੇ ਨੇ।
ਉਹਨਾਂ ਨੇ ਹੁਣ ਹਰਮੀਤ ਸਿੰਘ ਸੰਧੂ ਨਾਂ ਦੇ ਬੰਦੇ ਨੂੰ, ਜਿਹੜੇ ਪਹਿਲਾਂ ਵੀ ਇੱਕ ਵਾਰ ਆਜ਼ਾਦ, ਦੋ ਵਾਰ ਅਕਾਲੀ ਦਲ ਦੀ ਟਿਕਟ ਤੋਂ ਜਿੱਤ ਚੁੱਕੇ ਨੇ, ਤੇ ਫਿਰ ਅਕਾਲੀ ਦਲ ਨੂੰ ਦੂਹਰੀ ਮਾਰ ਪਏਗੀ। ਇੱਕ ਭਾਰਤੀ ਜਨਤਾ ਪਾਰਟੀ ਵੀ ਹਰਜੀਤ ਸੰਧੂ ਦੇ ਰੂਪ ਦੇ ਵਿੱਚ ਉਹਨਾਂ ਦੇ ਉਮੀਦਵਾਰ ਲੈ ਗਈ ਭਾਵ ਉਹਨਾਂ ਦੀ ਪਾਰਟੀ ਚੋਂ ਲੈ ਗਈ।
ਜੀ,
ਅਗਲੇ ਪਾਸੇ ਆ ਜਾਓ, ਕਾਂਗਰਸ ਪਾਰਟੀ ਨੇ ਉੱਥੇ ਜਿਹੜਾ ਕਰਨਵੀਰ ਬੁਰਜ ਹੈ ਉਹਨੂੰ ਟਿਕਟ ਦੇਤੀ। ਕੱਲ ਬਾਜਵਾ ਸਾਹਿਬ ਤੇ ਹੋਰ ਕਾਂਗਰਸੀ ਉਹਦਾ ਉਦਘਾਟਨ ਕਰਕੇ ਆਏ ਨੇ। ਐਸੇ ਤਰ੍ਹਾਂ ਅਕਾਲੀ ਦਲ, ਉਹਨਾਂ ਨੇ ਪ੍ਰੋਫੈਸਰ ਸੁਖਵਿੰਦਰ ਕੌਰ ਉਹਨਾਂ ਨੂੰ ਆਪਣਾ ਉਮੀਦਵਾਰ ਬਣਾ ਲਿਆ। ਕੱਲ ਸੁਖਬੀਰ ਸਿੰਘ ਬਾਦਲ ਵੀ ਉੱਥੇ ਹੀ ਸੀ, ਉਹ ਵੀ ਆਪਣੀ ਪਾਰਟੀ ਦੀਆਂ ਸਰਗਰਮੀਆਂ ਤੇ ਨਜ਼ਰ ਰੱਖ ਰਹੇ ਆ। ਸੋ ਪੰਜਵਾਂ ਉਮੀਦਵਾਰ, ਇਹ ਤਾਂ ਹੋ ਗਈਆਂ ਚਾਰ ਰਵਾਇਤੀ
ਜੀ,
ਭਾਜਪਾ, ਕਾਂਗਰਸ, ਆਮ ਆਦਮੀ ਪਾਰਟੀ ਤੇ ਅਕਾਲੀ ਦਲ। 24 ਦੇ ਵਿੱਚ ਜਿਹੜੀਆਂ ਸਭ ਤੋਂ ਵੱਧ ਵੋਟਾਂ ਦੇ ਉੱਤੇ ਇੱਕ ਖਡੂਰ ਸਾਹਿਬ ਦੀ ਸੀਟ ਜਿੱਤੀ ਗਈ, ਉਹ ਜਿੱਤੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੇ ਕਰੀਬ 1,92,000 ਤੇ ਉਹਨਾਂ ਦੇ ਵੱਲੋਂ ਸੀਟ ਜਿੱਤ ਲਈ ਤੇ ਪੰਥਕ ਸੀਟ ਸਮਝਿਆ ਜਾ ਰਿਹਾ ਹੈ। ਇਹਨਾਂ ਧਿਰਾਂ ਨੇ ਸਾਂਝੇ ਤੌਰ ਤੇ ਭਾਈ ਸੰਦੀਪ ਸਿੰਘ ਸਨੀ, ਉਹਨਾਂ ਦੇ ਭਰਾਤਾ ਮਨਦੀਪ ਸਿੰਘ ਹੋਰਾਂ ਨੂੰ ਟਿਕਟ ਦੇਤੀ। ਸਮਝਿਆ ਜਾ ਰਿਹਾ ਹੈ ਕਿ ਜਿੰਨੀਆਂ ਕੁ ਪੰਥਕ ਧਿਰਾਂ ਆਪਣੇ ਆਪ ਨੂੰ ਉੱਥੇ ਜ਼ੋਰ ਅਜਮਾਇਸ਼ ਕਰ ਰਹੀਆਂ ਨੇ, ਮਨਦੀਪ ਸਿੰਘ ਸਨੀ, ਸਨੀ ਨਹੀਂ ਮਨਦੀਪ ਸਿੰਘ, ਉਹਨਾਂ ਦੇ ਵਿੱਚ ਸਾਂਝੇ ਤੌਰ ਤੇ ਉਮੀਦਵਾਰ ਬਣ ਚੁੱਕੇ ਨੇ। ਮੁਕਾਬਲਾ ਬੜਾ ਦਿਲਚਸਪ ਹੋਵੇਗਾ, ਟਾਈਮ ਬਹੁਤ ਪਿਆ ਅਜੇ, ਇੱਕ ਮਹੀਨੇ ਦਾ ਲਗਭਗ ਸਮਾਂ ਪਿਆ ਹੈ ਤੇ ਤਰਨ ਤਾਰਨ ਦੇ ਸੀਟ ਹੈ ਜਿਹੜੀ ਵਿਧਾਨ ਸਭਾ ਦੀ, ਇਹ ਕਿਹੜੇ ਕਿਹੜੇ ਰੰਗ ਲੈ ਕੇ ਆਉਂਦੀ ਹੈ, ਆਉਣ ਵਾਲਾ ਸਮਾਂ ਦੱਸੇਗਾ।
ਬਿਲਕੁਲ। ਢਿੱਲੋਂ ਸਾਹਿਬ, ਉੱਧਰ ਗੱਲ ਕੀਤੀ ਜਾਵੇ ਨਵਜੋਤ ਸਿੰਘ Sidhu ਜੋ ਕਾਫੀ ਸਮੇਂ ਤੋਂ ਹਾਲਾਂਕਿ ਰਾਜਨੀਤੀ ਤੋਂ ਦੂਰ ਦਿਖ ਰਹੇ ਨੇ, ਪਰ ਉਹਨਾਂ ਦੇ ਵੱਲੋਂ ਜਿਹੜਾ ਇੱਕ ਪ੍ਰਿਯੰਕਾ ਗਾਂਧੀ ਤੇ ਬਿਆਨ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀ ਸਿਆਸੀ ਚਰਚਾ ਦੁਬਾਰਾ ਤੋਂ ਸ਼ੁਰੂ ਹੋ ਗਈ ਹੈ। ਆਖਿਰਕਾਰ ਇਹ ਬਿਆਨ ਹੈ ਕੀ?
ਨਵਜੋਤ ਸਿੰਘ Sidhu ਨੂੰ ਮੈਂ ਕਦੇ ਸਾਰਾ ਟਾਈਮ ਸਿਆਸਤ ਵਾਲਾ ਨਹੀਂ ਸਮਝਦਾ। ਉਹਨਾਂ ਦੀ ਸਿਆਸਤ ਵਕਤੀ ਤੌਰ ਦੇ ਉੱਤੇ ਹੈ
ਜੀ,
ਉਹ ਵਕਤੀ ਤੌਰ ਤੇ ਹੀ ਸਾਰਾ ਕੁਝ ਕਰਦੇ ਹੈ।
ਔਰ ਪੁਰਾਣੀਆਂ ਚਰਚਾਵਾਂ ਅਸੀਂ ਬਹੁਤ ਕਰ ਲਈਆਂ ਨੇ
ਜੀ।
ਉਹਨਾਂ ਦੀ ਚਰਚਾ ਇਸ ਕਰਕੇ ਛਿੜੀ ਕਿ ਉਹ ਕਾਂਗਰਸ ਪਾਰਟੀ ਦੀ ਸੀਨੀਅਰ ਆਗੂ ਤੇ ਮੈਂਬਰ ਪਾਰਲੀਮੈਂਟ ਬੀਬੀ ਪ੍ਰਿਯੰਕਾ ਗਾਂਧੀ ਨੂੰ ਮਿਲੇ ਨੇ। ਉਹਨਾਂ ਨੂੰ ਜੇ ਸੂਬੇ ਦੀ ਪ੍ਰਧਾਨਗੀ ਮਿਲੀ ਸੀ, ਉਹ ਵੀ ਪ੍ਰਿਯੰਕਾ ਗਾਂਧੀ ਦੇ ਕਰਕੇ ਹੀ ਮਿਲੀ ਸੀ। 2022 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਬੀਬੀ ਪ੍ਰਿਯੰਕਾ ਗਾਂਧੀ ਦੀ ਹਾਜ਼ਰੀ ਵਿੱਚ ਹੀ ਉਹਨੇ ਕਹਿਤਾ ਸੀ ਮੈਂ ਬੋਲਦਾ ਨਹੀਂ, ਔਰ ਜੋ ਕੁਝ ਉਹਨਾਂ ਨੂੰ ਪ੍ਰਧਾਨਗੀ ਮਿਲੀ, ਕਹਿੰਦੇ ਆ ਕਿ ਉਸ ਵੇਲੇ ਬੜੀ ਖੁੱਲ੍ਹੀ ਆਫਰ ਸੀ ਕਿ ਪ੍ਰਧਾਨਗੀ ਲੈਣੀ ਹੈ ਜਾਂ ਮੁੱਖ ਮੰਤਰੀ ਦੀ ਕੁਰਸੀ ਦਾ ਤਾਜ। ਸੋ ਨਵਜੋਤ ਸਿੰਘ Sidhu ਬਾਰੇ ਚਰਚਾ ਕਿ ਸਾਰਾ ਕੁਝ ਹੈ, ਬੁਲਾਰਾ ਕਮਾਲ ਦਾ, ਨੌਲੇਜ ਹੱਦੋਂ ਵੱਧ, ਬਹੁ ਭਾਸ਼ਾਈ ਭਾਸ਼ਾਵਾਂ ਦਾ ਗਿਆਨ, ਗਿਆਨ ਵੀ ਬਹੁਤ ਹੱਦ ਤੱਕ, ਇੱਕ ਚੰਗਾ ਖਿਡਾਰੀ, ਆਪਣੀ ਗੱਲ ਕਹਿਣ ਦੀ ਸਮਰੱਥਾ, ਸਭ ਤੋਂ ਵੱਡੀ ਇਮਾਨਦਾਰੀ। ਨਵਜੋਤ Sidhu ਦੇ ਉੱਤੇ ਕਿਸੇ ਕਿਸਮ ਦੀ ਕਥਿਤ ਭ੍ਰਿਸ਼ਟਾਚਾਰੀ ਦਾ ਕੋਈ ਮੈਂ ਤਾਂ ਨਹੀਂ ਅਜੇ ਤੱਕ ਦੇਖਿਆ। ਪਰ ਇਹ ਸਾਰੇ ਕਾਸੇ ਦੇ ਬਾਵਜੂਦ ਕਹਿੰਦੇ ਆ ਕਿ ਨਵਜੋਤ ਸਿੰਘ Sidhu ਇੱਕ ਥਾਂ ਤੇ ਖੜਦੇ ਨਹੀਂ। ਖੁਦ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਗੱਡੀ ਚਲਾਇਆ ਕਰਨ, ਤੇ ਜਿੱਦਣ ਦਾ ਰਾਜਾ ਵੜਿੰਗ ਪ੍ਰਧਾਨ ਬਣਿਆ, ਮੈਨੂੰ ਨਹੀਂ ਲੱਗਦਾ ਵੀ ਕੋਈ ਮੁਲਾਕਾਤ ਚੱਜ ਦੀ ਹੋਈ ਹੋਵੇ
ਜੀ।
ਸੋ ਨਵਜੋਤ ਸਿੰਘ Sidhu ਨੂੰ ਜੇ ਉਹਨਾਂ ਨੇ ਸਿਆਸਤ ਦੇ ਵਿੱਚ ਸਰਗਰਮ ਰਹਿਣਾ ਤਾਂ ਸਿਆਸੀ ਮਾਹਰਾਂ ਦੇ ਵਿੱਚ ਇਹ ਚਰਚਾ ਦਾ ਵਿਸ਼ਾ ਹੈ ਕਿ Sidhu ਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਕੈਰੀਅਰ ਦੇ ਵਿੱਚ ਗੰਭੀਰਤਾ ਨਾਲ ਚੱਲਣਾ ਚਾਹੀਦਾ ਹੈ, ਦੂਜਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਹੈ। ਜੇ ਤੁਸੀਂ ਦੂਜਿਆਂ ਨੂੰ ਤੁਹਾਡੇ ਪਿੱਛੇ ਸਾਰੇ ਲੱਗਣ, ਤੁਸੀਂ ਕਿਸੇ ਪਿੱਛੇ ਨਾ ਲੱਗੋ ਜਾਂ ਬਾਕੀਆਂ ਨੂੰ ਨਾਲ ਲਾ ਲਓ। ਇਹ ਜਿਹੜੀਆਂ ਚੀਜ਼ਾਂ ਨੇ ਇਹ ਬੜੀਆਂ ਕੋਮਲ ਅਜੀਬ ਕਿਸਮ ਦੀਆਂ ਨੇ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਵਜੋਤ Sidhu ਦੀ ਜਿਹੜੀ ਇਹ ਚੱਲ ਰਹੀਆਂ ਨੇ ਕਿਆਸਰਾਈਆਂ, ਇਹ ਕਿਹੜੇ ਪਾਸੇ ਵੱਲ ਨੂੰ ਜਾਂਦੀਆਂ ਨੇ।
ਜੀ।
ਕਾਂਗਰਸ ਨੇ ਇੱਕ ਵਾਰ ਪ੍ਰਧਾਨ ਬਣਾ ਕੇ 2022 ਦਾ ਸਵਾਦ ਵੇਖ ਲਿਆ, ਤੇ ਜੇ ਵਾਰ-ਵਾਰ ਅਸੀਂ ਕਾਠ ਦੀ ਹਾਂਡੀ ਚੜਾਵਾਂਗੇ, ਮੇਰੇ ਖਿਆਲ ਉਹ ਚੜ੍ਹਦੀ ਨਹੀਂ ਹੁੰਦੀ। ਫਿਰ ਵੀ ਨਵਜੋਤ ਸਿੰਘ Sidhu ਨੂੰ ਕਿੱਥੇ ਐਡਜਸਟ ਕਰਨਾ ਹੈ ਕਾਂਗਰਸ ਦੀ ਪਾਰਟੀ ਨੇ, ਸੈਂਟਰ 'ਚ ਲੈ ਕੇ ਜਾਣਾ ਕਿਵੇਂ ਕਰਨਾ ਹੈ, ਇਹ ਬੀਬੀ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ, ਬੀਬੀ ਸੋਨੀਆ ਗਾਂਧੀ, ਮੱਲਿਕਾਰਜੁਨ ਖੜਗੇ, ਕੇਸੀ ਵੇਣੂਗੋਪਾਲ, ਉਹਨਾਂ ਦੀ ਸੀਨੀਅਰ ਲੀਡਰਸ਼ਿਪ ਜਾਂ ਪੰਜਾਬ ਦੇ ਇੰਚਾਰਜ ਭੁਪੇਸ਼ ਬਘੇਲ ਸਾਹਿਬ ਦੇਖਣ।
ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਜਿਹੜਾ ਮੌਸਮ ਦੇ ਵਿੱਚ ਤਬਦੀਲੀ ਆਈ ਹੈ, ਉਸ ਦੇ ਕਾਰਨ ਕਿਸਾਨਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਇਸ ਕਰਕੇ ਜਿਹੜੀ ਝੋਨੇ ਦੀ ਖਰੀਦ ਹੋ ਰਹੀ ਹੈ, ਉਸ ਦੇ ਵਿੱਚ ਵੀ ਕਿਸਾਨਾਂ ਨੂੰ ਕਾਫੀ ਮੁਸ਼ਕਲਾਂ ਆਈਆਂ ਨੇ।
ਦੇਖੋ, ਇਹ ਬਹੁਤ ਲੰਬੇ ਸਮੇਂ ਤੋਂ ਬਾਅਦ ਲਗਾਤਾਰਤਾ ਦੇ ਵਿੱਚ ਬਰਸਾਤੀ ਮੌਸਮ ਬਣਿਆ ਹੋਇਆ ਹੈ।
ਜੀ।
ਬਰਸਾਤ ਉਦੋਂ ਹੋ ਰਹੀ ਹੈ ਜਦੋਂ ਬਰਸਾਤ ਦੀ ਲੋੜ ਨਹੀਂ।
ਬਿਲਕੁਲ।
ਝੋਨੇ ਦੀ ਫਸਲ ਪੱਕ ਚੁੱਕੀ ਹੈ, ਉਹਦੇ ਵਾਸਤੇ ਕੇਂਦਰ ਦੀ ਖਰੀਦ ਏਜੰਸੀ ਸਮੇਤ ਬਾਕੀ ਏਜੰਸੀਆਂ ਦੇ ਕੁਝ ਮਾਪਦੰਡ ਨੇ ਕਿ 20%, ਮਾਫ ਕਰਨਾ, 17% ਨਮੀ ਚਾਹੀਦੀ ਹੈ। ਜੇ ਨਮੀ 17% ਤੋਂ ਵੱਧ ਹੈ, ਏਜੰਸੀਆਂ ਖਰੀਦਦੀਆਂ ਨਹੀਂ। ਇਹ ਜਗ੍ਹਾ ਦੇ ਉੱਤੇ ਕਾਫੀ ਜ਼ਿਆਦਾ ਇਹ ਮਾਮਲਾ ਜਿਉਂ ਦੀ ਤਿਉਂ ਹੈ। ਮੈਂ ਸਮਝਦਾ ਕਿ ਮਾਮਲੇ ਦੇ ਵਿੱਚ ਜਿਹੜਾ ਇਹ ਬੈਠ ਕੇ ਹੱਲ ਹੋਣਾ ਚਾਹੀਦਾ। ਕਿਸਾਨਾਂ ਨੂੰ ਕਿਹਾ ਜਾ ਰਿਹਾ ਹੈ ਤੁਸੀਂ ਸੁੱਕਾ ਝੋਨਾ ਲੈ ਕੇ ਆਓ, ਠੀਕ ਹੈ, ਇੱਕ ਮਾਪਦੰਡ ਬਣ ਗਿਆ, ਉਹ ਪਤਾ ਕਿਸਾਨਾਂ ਨੂੰ ਵੀ ਹੈ।
ਜੀ।
ਸਭ ਤੋਂ ਵੱਡੀ ਸਮੱਸਿਆ ਇਹ ਹੈ, ਜੇ ਏਜੰਸੀਆਂ 17% ਤੋਂ ਜ਼ਿਆਦਾ ਨਮੀ ਵਾਲੇ ਝੋਨੇ ਦੀ ਖਰੀਦ ਕਰਦੀਆਂ ਨੇ, ਕੱਲ੍ਹ ਉਹਨਾਂ ਨੇ ਉਹਦੇ ਵੱਟੇ ਚੌਲ ਵੀ ਦੇਣੇ ਨੇ ਤੇ ਜਿਹੜੀ ਸ਼ਾਰਟੇਜ ਹੋਏਗੀ ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਇਹ ਗੱਲ ਵੀ ਆਪਣੇ ਆਪ ਦੇ ਵਿੱਚ ਮਹਾਨ ਹੈ। ਸੋ ਮੈਂ ਸਮਝਦਾ ਕਿ ਇਹਦਾ ਜਿਹੜਾ ਮੌਸਮ ਦਾ ਮੰਡੀਆਂ ਦੇ ਉੱਤੇ ਹੈ, ਅਜੇ ਤੱਕ ਉਵੇਂ ਖਰੀਦਦਾਰੀ ਨਹੀਂ ਹੋ ਰਹੀ ਜਿਵੇਂ ਹੋਣੀ ਚਾਹੀਦੀ ਸੀ। ਸੋ ਇਹਦਾ ਕੋਈ ਨਾ ਕੋਈ ਸਾਂਝੇ ਤੌਰ ਤੇ ਹੱਲ ਕੱਢਣ ਦੀ ਲੋੜ ਹੈ।
ਜੀ ਬਿਲਕੁਲ ਢਿੱਲੋਂ ਸਾਹਿਬ, ਸਾਡੇ ਪ੍ਰੋਗਰਾਮ ਦੇ ਵਿੱਚ ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਵਧੇਰੇ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਸ਼ੁਕਰੀਆ, ਮਿਹਰਬਾਨੀ ਜੀ।
ਸੋ ਦਰਸ਼ਕੋ, ਪਿਛਲੇ ਹਫਤੇ ਦੀਆਂ ਖਬਰਾਂ ਦੇ ਵਿੱਚ ਫਿਲਹਾਲ ਇੰਨਾ ਹੀ। ਅਗਲੇ ਹਫਤੇ ਫਿਰ ਮਿਲਾਂਗੇ ਕੁਝ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।